ਪਿਛਲੇ ਕੁਝ ਦਿਨਾਂ ਤੋਂ ਬੜੇ ਵਿਵਾਦ ਹੋ ਰਹੇ ਆ। ਪਹਿਲਾਂ ਤਾਂ ਮੈਨੂੰ ਇਹ ਦੱਸੋ, ਤੁਸੀਂ ਹਨੀ ਸੇਠੀ ਦੇ ਵਾਈਫ ਹੈ ਨਾ?
ਹਾਂਜੀ, ਮੈਨੂੰ ਇਹ ਥੋੜ੍ਹੇ ਜਿਹੇ ਮਹੀਨੇ ਤੋਂ ਮਹੀਨਾ ਹੋ ਚੱਲਾ, 20-25 ਦਿਨ ਹੀ ਲਗਾ ਲਓ।
ਅੱਛਾ ਜੀ।
ਤੇ ਇਹ ਡਰਿੰਕ ਕਰਕੇ ਮੈਨੂੰ ਕੁੱਟਦੇ ਮਾਰਦੇ ਸੀ।
ਸਾਲ ਡੇਢ ਸਾਲ ਪਹਿਲਾਂ ਤੁਹਾਡੀ ਵੀਡੀਓ ਆਈ ਸੀਗੀ, ਤੁਸੀਂ ਕਿਹਾ ਸੀਗਾ ਕਿ ਉਹ ਮੁੰਡਾ ਦਿਓਰ ਦਾ ਤੁਹਾਡੇ ਉਹਨਾਂ ਨੇ ਕੀ ਕੀਤਾ ਜੀ?
ਵਾਇਰਲ ਹੋਈ ਸੀ, ਹਾਂਜੀ। ਹੈਰੀ ਹੈ, ਮੇਰਾ ਦਿਓਰ ਹੀ ਹੈ। ਉਹਨੇ ਵੀ ਮੇਰੇ ਹੱਥ ਪਾਇਆ ਸੀ। ਉੱਥੇ ਵੈਸੇ ਵੀ ਪੈਲ ਤੁਹਾਨੂੰ ਪਤਾ ਪਿੰਡ ਸੁੰਨਸਨਾਈ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਉੱਥੇ ਇਹਨੇ ਗੱਡੀ ਰੋਕ ਕੇ ਇਹਨੇ ਜੋ ਮੇਰੇ ਨਾਲ ਗਲਤ ਹਰਕਤ ਕੀਤੀ ਹੈ। ਮੈਂ 10 ਸਾਲ 'ਚ ਨਹੀਂ ਘਰੋਂ ਗੱਲ ਬਾਹਰ ਕੱਢੀ। ਅੱਜ ਕਿਉਂ ਕੱਢੀ ਹੈ?
ਹਾਂਜੀ ਹਾਂਜੀ।
ਕਿਉਂਕਿ ਅੱਜ ਮੈਂ ਬਹੁਤ ਦੁਖੀ ਹੋ ਚੁੱਕੀ ਸੀ, ਮੈਂ ਹੱਦ ਪਾਰ ਹੋ ਗਈ ਸੀ। ਮੈਂ ਅੱਜ ਵੀ ਕਹਿੰਦੀ ਹਾਂ, ਹਨੀ ਆਪਣੇ ਦਿਮਾਗ ਨਾਲ ਨਹੀਂ ਚੱਲ ਰਹੇ।
ਅੱਛਾ।
ਜੇ ਅੱਜ ਵੀ ਆਪਣੇ ਦਿਮਾਗ ਨਾਲ ਚੱਲਣ, ਘਰ ਇੱਦਾਂ ਖਰਾਬ ਨਹੀਂ ਹੁੰਦਾ।
ਹੂੰ।
ਜੇ ਆਦਮੀ ਇੱਦਾਂ ਡੇਲੀ ਡਰਿੰਕ ਤਾਂ ਇਹਨਾਂ ਨੇ ਡੇਲੀ ਕਰਨੀ ਹੈ।
ਘਰ
ਵਿੱਚ ਘਰ 'ਚ ਕੋਈ ਗੱਲ ਹੋ ਜਾਣੀ, ਇਹਨਾਂ ਨੇ ਮੈਨੂੰ ਹੀ ਕੁੱਟਣਾ ਮਾਰਨਾ ਸ਼ੁਰੂ ਕਰ ਦੇਣਾ।
ਅੱਛਾ ਜੀ।
ਫਿਰ ਉਹਦੀ ਮੰਮੀ ਸ਼ੁਰੂ ਹੋ ਗਈ, ਕਹਿੰਦੀ ਤੂੰ ਤਾਂ ਮੇਰਾ ਜਲੂਸ ਕੱਢ ਲਿਆ ਜਿਹੜਾ ਕੱਢਣਾ ਸੀ, ਹੁਣ ਮੈਂ ਦੇਖੀ ਤੇਰਾ ਜਲੂਸ ਕਿੱਦਾਂ ਕੱਢਦੀ।
ਹੂੰ।
ਤੇ ਮੈਂ ਉਸ ਤੋਂ ਬਾਅਦ ਬਾਹਰ ਗਈ ਦਰਵਾਜ਼ੇ ਵੱਲ ਵੀ ਮੈਂ ਕਿੱਦਾਂ ਵੀ ਇੱਥੋਂ ਨਿਕਲਾਂ, ਕਿਉਂਕਿ ਇਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ ਸੀ, ਕੁੱਟਮਾਰ ਸ਼ੁਰੂ ਕਰਨੀ ਸੀ।
ਹੂੰ। ਹੂੰ।
ਮੈਂ ਆਪਣਾ ਬਚਾਅ ਲਈ ਗਲਾਸ ਪਾਣੀ ਦਾ ਫੜਿਆ ਤੇ ਮੈਂ ਜਾਣ ਕੇ ਮੈਂ ਕਿਹਾ ਮੈਂ ਇੱਦਾਂ ਚੁੱਪ ਕਰਕੇ ਨਿਕਲ ਜੂੰਗੀ, ਕਿਉਂਕਿ ਮੈਨੂੰ ਖਤਰਾ ਸੀ।
ਹੂੰ। ਹੂੰ। ਜੀ ਜੀ।
ਹਾਏ, ਉਹਦੀ ਮੰਮੀ ਨੇ ਜਿੱਦਾਂ ਜਿਵੇਂ ਪਤਾ ਨਹੀਂ ਕਿਸੇ ਜ਼ੁਲਮ ਨੂੰ ਨਹੀਂ ਘਸੀੜ ਵੀ ਇੰਨੀ ਵੱਡੀ ਗਲਤੀ ਕਰ, ਉਹਦੀ ਮੰਮੀ ਨੇ ਇੱਦਾਂ ਹੀ ਬਾਲ ਪੁੱਟੇ।
ਮਤਲਬ ਫੇਰ ਕੁੱਟਮਾਰ ਕੀਤੀ ਉਦਾਂ? ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਸ਼ੇਰਗਿੱਲ ਔਰ ਫਾਰਵੀ ਸ਼ੇਰਗਿੱਲ, ਬਹੁਤ ਬਹੁਤ ਸਵਾਗਤ ਆ।